ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸਾਰੇ ਘਰੇ ਕਿਵੇਂ ਆ?
ਹਾਂ, ਠੀਕ ਆ ਸਾਰੇ। ਕਿਵੇਂ ਫੋਨ ਲਾਇਆ?
ਭਾਬੀ ਜੀ, ਵੀਰੇ ਨਾਲ ਗੱਲ ਕਰਨੀ ਸੀ, ਉਹਨਾਂ ਦਾ ਫੋਨ ਨਹੀਂ ਲੱਗ ਰਿਹਾ।
ਹੈ ਨਹੀਂ ਉਹ ਤਾਂ ਘਰੇ। ਹਾਂ, ਤੂੰ ਦੱਸ, ਤੈਨੂੰ ਕੀ ਕੰਮ ਪੈ ਗਿਆ?
ਭਾਬੀ ਜੀ, ਕੰਮ ਤਾਂ ਕੋਈ ਨਹੀਂ, ਉਹ ਤਾਂ ਵੀਰੇ ਨੂੰ ਦੱਸਣਾ ਸੀ, ਮੈਂ ਪਰਸੋਂ ਨੂੰ ਰੱਖੜੀ ਬੰਨਣ ਆਉਂਗੀ।
ਨਹੀਂ, ਰੱਖੜੀ ਨੂੰ ਕੀ ਆ, ਤੈਨੂੰ ਸੂਟ ਹੀ ਚਾਹੀਦਾ, ਫੜਾ ਦਾਂਗੇ ਲੰਘਦੇ ਟੱਪਦੇ।
ਨਹੀਂ ਭਾਬੀ, ਸੂਟ ਦੀ ਤਾਂ ਕੋਈ ਗੱਲ ਨਹੀਂ, ਊਂ ਤਾਂ ਨਹੀਂ ਆਇਆ ਜਾਂਦਾ, ਚੱਲ ਰੱਖੜੀ ਦੇ ਬਹਾਨੇ ਹੀ ਮਿਲ ਜੂੰਗੀ ਬਾਪੂ ਵਰਗਿਆਂ ਨੂੰ।
ਸਭ ਪਤਾ ਤੇਰੇ ਵਰਗਿਆਂ ਦਾ, ਲੁੱਟ ਕੇ ਖਾ ਗਈ ਸਾਡਾ ਘਰ।
ਪਰ ਭਾਬੀ, ਮੈਂ ਤਾਂ ਸਾਲ ਪਿੱਛੋਂ ਹੀ ਮਿਲਣ ਆਉਂਦੀ ਆ ਵੀਰੇ ਹੋਰਾਂ ਨੂੰ।
ਚੱਲ ਠੀਕ ਆ, ਕੱਟ ਫੋਨ, ਵਿਹਲੀ ਆ ਤੂੰ ਤਾਂ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਹੋਰ ਵੀਰੇ, ਘਰੇ ਠੀਕ ਨੇ ਸਾਰੇ?
ਸਭ ਵਧੀਆ ਭੈਣੇ, ਤੂੰ ਦੱਸ, ਤੇਰਾ ਸੱਸ ਸਹੁਰਾ ਕਿਵੇਂ ਆ?
ਸਾਰੇ ਠੀਕ ਆ ਵੀਰੇ।
ਭੈਣੇ, ਬਾਈ?
ਬਾਈ ਵੀ ਠੀਕ ਆ ਤੇਰਾ।
ਆਇਆ ਨਹੀਂ ਭੈਣੇ ਨਾਲ?
ਨਹੀਂ ਵੀਰੇ, ਘਰੇ ਫਿਰ ਮੇਰੀ ਨਣਦ ਨੇ ਵੀ ਰੱਖੜੀ ਬੰਨਣ ਆਉਣਾ ਸੀ, ਫਿਰ ਮੈਂ ਸੋਚਿਆ ਮੈਂ ਇਕੱਲੀ ਵਗ ਜਾ।
ਚੱਲ ਵਧੀਆ ਕੀਤਾ ਭੈਣੇ, ਇੰਨੇ ਬਹਾਨੇ ਨਾ ਮਿਲ ਜਾਂਦੀ ਹੋ, ਨਹੀਂ ਤਾਂ ਕਿੱਥੇ ਆਉਣੀ ਹੋ ਤੁਸੀਂ।
ਵੀਰੇ, ਕਰਮੋਂ ਨੀ ਆਈ ਰੱਖੜੀ ਤੇ?
ਲੈ ਯਾਦ ਕਰਾਤਾ ਭੈਣੇ, ਲਾਉਣਾ ਫੋਨ ਕਰਮੋਂ ਨੂੰ, ਪੁੱਛਦਾ ਕਿੱਦੇ ਆਊਗੀ ਰੱਖੜੀ ਤੇ।
ਆਹੋ, ਲਾ ਵੀਰੇ ਫੋਨ ਉਹਨੂੰ, ਮੈਂ ਇੱਥੇ ਹੀ ਆ ਜੇ ਦੋ ਦਿਨ ਮੈਨੂੰ ਵੀ ਮਿਲ ਜੂਗੀ।
ਹਾਂ ਭੈਣੇ, ਲਾਉਣਾ ਫੋਨ ਘਰੇ ਜਾ ਕੇ।
ਚੱਲ ਚੰਗਾ ਵੀਰੇ, ਆਥਣੇ ਆ ਜੀ ਘਰੇ।
ਹਾਂ ਭੈਣੇ, ਮੈਂ ਤੇ ਕਰਮੋ ਦੋਵੇਂ ਆਵਾਂਗੇ।
ਚੰਗਾ ਵੀਰੇ, ਚੱਲ ਚੰਗਾ ਵੀਰੇ, ਯਾਦ ਨਾਲ ਆ ਜਾਓ।
ਆ ਗਿਆ ਪੁੱਤ?
ਹਾਂ ਬਾਪੂ, ਆ ਗਿਆ। ਪਤਾ ਨਹੀਂ ਕੀ ਗੱਲ ਹੋ ਗਈ, ਕਰਮੋ ਭੈਣ ਤਾਂ ਬਾਪੂ ਫੋਨ ਹੀ ਨਹੀਂ ਚੱਕਦੀ।
ਦੁਬਾਰੇ ਲਾ ਕੇ ਦੇਖ ਲਾ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ। ਕੀ ਗੱਲ ਹੋ ਗਈ ਭੈਣੇ, ਫੋਨ ਨਹੀਂ ਚੱਕਦੀ?
ਵੀਰੇ, ਮੈਂ ਰੋਟੀ ਬਣਾ ਕੇ ਹਟੀ ਸੀ।
ਹੋਰ ਦੱਸ ਭੈਣੇ, ਘਰੇ ਠੀਕ ਆ ਸਾਰੇ?
ਹਾਂ ਵੀਰੇ, ਸਾਰੇ ਠੀਕ ਆ, ਤੁਸੀਂ ਦੱਸੋ?
ਵਧੀਆ ਵਧੀਆ ਭੈਣੇ। ਕੀ ਗੱਲ ਹੋ ਗਈ, ਤੂੰ ਪਿੰਡ ਨਹੀਂ ਆਈ ਕਿ ਰੱਖੜੀ ਯਾਦ ਨਹੀਂ?
ਨਹੀਂ ਵੀਰੇ, ਰੱਖੜੀ ਕਿਵੇਂ ਨਾ ਯਾਦ ਰਹੂ, ਮੈਂ ਲਾਇਆ ਸੀ ਫੋਨ ਘਰੇ, ਭਾਬੀ ਨਾਲ ਗੱਲ ਹੋਈ ਸੀ।
ਚੱਲ ਕੋਈ ਨਹੀਂ, ਆ ਜੀ ਕੱਲ ਨੂੰ ਪਿੰਡ, ਕੋਈ ਹੁਣ ਬਹਾਨਾ ਨਾ ਬਣਾਈ।
ਪਰ ਵੀਰੇ।
ਪਰ ਪੁਰ ਕੁਛ ਨਹੀਂ, ਕੱਲ ਨੂੰ ਮਿਲਦੇ ਆ ਭੈਣੇ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਆ ਗਈ ਮੇਰੀ ਧੀ?
ਹਾਂ ਬਾਪੂ।
ਬਹਿ ਜਾ ਧੀਏ। ਧੀਏ, ਬਿੰਦਰ ਸਿਉਂ ਨਹੀਂ ਆਇਆ?
ਨਹੀਂ ਬਾਪੂ ਜੀ, ਉਹਨਾਂ ਨੂੰ ਘਰੇ ਕੰਮ ਸੀ।
ਨਾ ਟਾਲੀ, ਆ ਹੀ ਗਈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਲੱਗਦੀ ਸਤਿ ਸ੍ਰੀ ਅਕਾਲ ਦੀ, ਤੈਨੂੰ ਮੈਂ ਇੱਕ ਵਾਰੀ ਕਿਹਾ ਸੀ ਨਾ ਆਈ, ਆਪੇ ਫੜਾ ਜਾਂਦੇ ਸੂਟ ਲੰਘਦੇ ਟੱਪਦੇ।
ਪਰ ਭਾਬੀ, ਮੈਂ ਕਿਹੜੀ ਸੂਟ ਮਾਰੀ ਆਈ ਆ, ਉਹ ਤਾਂ ਕੱਲ ਵੀਰੇ ਨੇ ਫੋਨ ਕਰਤਾ ਸੀ ਤਾਂ ਆਈ ਆ।
ਕੁੜੇ ਕੋਈ ਨਾ, ਇਹਦਾ ਵੀ ਤਾਂ ਘਰ ਆ, ਜੇ ਆ ਗਈ ਫੇਰ ਕੀ ਹੋ ਗਿਆ?
ਬੇ ਬਹਿ ਜਾ ਟੇਕੇ, ਵੱਡਾ ਆਇਆ ਘਰ ਦਾ ਮਾਲਕ, ਐਨਾ ਸ਼ੁਕਰ ਤੈਨੂੰ ਰੋਟੀ ਮਿਲ ਜਾਂਦੀ ਹੈ ਵਿਹਲੇ ਨੂੰ।
ਭਾਬੀ ਜੀ, ਤੁਸੀਂ ਬਾਪੂ ਨੂੰ ਨਾ ਪੁੱਠਾ ਸਿੱਧਾ ਬੋਲੋ, ਕੋਈ ਗੱਲ ਨਹੀਂ, ਮੈਂ ਚਲੀ ਜਾਂਦੀ ਆ ਬਸ।
ਆਈ ਕੀ ਧੱਕੇ ਖਾਣ ਸੀ, ਤੈਨੂੰ ਸੂਟ ਹੀ ਚਾਹੀਦਾ ਸੀ, ਲਿਆ ਦਿੰਨੀ ਅੰਦਰੋਂ।
ਚੰਗਾ ਬਾਪੂ, ਮੈਂ ਚੱਲਦੀ ਆ।
ਨਾ ਪੁੱਤ, ਇਹਦਾ ਕੀ ਆ, ਇਹ ਤਾਂ ਬੋਲੀ ਜਾਊ, ਤੂੰ ਆਪਣੇ ਵੀਰੇ ਨੂੰ ਮਿਲ ਕੇ ਜਾਈਂ।
ਚੰਗਾ ਬਾਪੂ, ਮੈਂ ਚੱਲਦੀ ਆ।
ਨਾ ਪੁੱਤ, ਇਹਦਾ ਕੀ ਆ, ਇਹ ਤਾਂ ਬੋਲੀ ਜਾਊ, ਤੂੰ ਆਪਣੇ ਵੀਰੇ ਨੂੰ ਮਿਲ ਕੇ ਜਾਈਂ। ਬਹਿ ਜਾ ਧੀਏ, ਐਂ ਨਹੀਂ ਕਰਦੇ ਹੁੰਦੇ। ਪੁੱਤ, ਜੇ ਤੇਰੀ ਬੇਬੇ ਜਿਉਂਦੀ ਹੁੰਦੀ ਤੈਨੂੰ ਐਂ ਨਾ ਮੁੜਨ ਦਿੰਦੀ।
ਬਾਪੂ, ਮਾਂ ਤਾਂ ਮਾਂ ਹੀ ਹੁੰਦੀ ਆ।
ਬਸ ਧੀਏ, ਰੱਬ ਹੁਣ ਤਾਂ ਮੈਨੂੰ ਵੀ ਚੱਕ ਲਈ। ਬਸ ਧੀਏ, ਹੁਣ ਤਾਂ ਮੈਂ ਵੀ ਇਕੱਲਾ ਜਿਹਾ ਰਹਿ ਗਿਆ।
ਨਾ ਬਾਪੂ, ਤੇਰੇ ਬਹਾਨੇ ਤਾਂ ਮੈਂ ਇਸ ਘਰ ਵਿੱਚ ਆ ਜਾਂਦੀ ਆ। ਜਿੰਨਾ ਚਿਰ ਤੂੰ ਆ, ਓਨਾ ਚਿਰ ਤਾਂ ਮੈਂ ਆਉਂਦੀ ਜਾਂਦੀ ਰਹੂੰ। ਚੰਗਾ ਬਾਪੂ, ਚੱਲਦੀ ਆ ਮੈਂ।
ਰੁਕ ਜਾ ਧੀਏ, ਆਹ ਪੈਨਸ਼ਨ ਮਿਲੀ ਸੀ ਮੈਨੂੰ, ਲੈ ਪੈਸੇ ਲੈ ਜਾ ਥੋੜੇ ਜਿਹੇ।
ਨਾ ਬਾਪੂ, ਤੂੰ ਰੱਖ, ਮੇਰੇ ਕੋਲ ਹੈਗੇ ਆ ਪੈਸੇ।
ਕੋਈ ਨਾ ਧੀਏ, ਜੇ ਤੇਰੀ ਬੇਬੇ ਜਿਉਂਦੀ ਹੁੰਦੀ ਤੈਨੂੰ ਖਾਲੀ ਹੱਥ ਥੋੜੀ ਨਾ ਮੋੜਦੀ। ਰੱਖ ਲਾ ਮੇਰੀ ਧੀ, ਕੋਈ ਨਾ।
ਨਹੀਂ ਬਾਪੂ, ਤੂੰ ਰੱਖ ਆਪਣੇ ਕੋਲ, ਕੁਝ ਲੈ ਕੇ ਖਾ ਲਈ, ਕਿਵੇਂ ਜਮਾਂ ਹੀ ਸੁੱਕ ਗਿਆ।
ਲੈ ਲਾ ਲੈ ਲਾ ਪੁੱਤ, ਜਦੋਂ ਨੂੰ ਤੂੰ ਫੇਰ ਆਉਣਾ ਉਦੋਂ ਨੂੰ ਕੀ ਪਤਾ ਮੈਂ ਜਿਉਂਦਾ ਹੋਊਂਗਾ ਕਿ ਨਾ। ਲੈ ਧੀਏ।
ਆ ਲੈ ਬਾਪੂ, ਬਾਕੀ ਤੂੰ ਆਪੇ ਰੱਖ ਲੈ।
ਲੈ ਫੜ ਸੂਟ, ਹੁਣ ਤਾਂ ਭਰ ਗਿਆ ਤੇਰੇ ਢਿੱਡ, ਚੱਲ ਜਾ ਟਾਈਮ ਨਾਲ।
ਨਹੀਂ ਭਾਬੀ, ਮੈਨੂੰ ਸੂਟ ਨਹੀਂ ਚਾਹੀਦਾ।
ਬਾਲੀਆਂ ਚਲਾਕੀਆਂ ਜਿਹੇ ਨਾ ਕਰ, ਰੱਖਣਾ ਰੱਖਣੀ, ਫੜਾ ਇੱਧਰ।
ਚੰਗਾ ਬਾਪੂ, ਮੈਂ ਚੱਲਦੀ ਆ, ਤੂੰ ਵੀ ਆ ਜੀ ਕਦੇ ਮਿਲਣ।
ਕੋਈ ਨਾ ਪੁੱਤ, ਮਾਰੂੰ ਗੇੜਾ ਕਦੇ।
ਬਾਪੂ, ਬੇਬੇ ਬਿਨਾਂ ਤਾਂ ਘਰ 'ਚ ਸੁੰਨ ਸਰਾਂ ਜਿਹੀ ਲੱਗਦੀ ਆ।
ਬਸ ਧੀਏ, ਰੱਬ ਦੇ ਰੰਗ ਆ।
ਵਾਹ ਨੀ ਕਰਮੋ, ਤੂੰ ਮਸਾਂ ਹੀ ਟੱਕਰੀ ਆ।
ਬਸ ਭੈਣੇ, ਘਰ ਦੇ ਕੰਮਾਂ ਕਾਰਾਂ 'ਚ ਟਾਈਮ ਹੀ ਨਹੀਂ ਲੱਗਦਾ।
ਉਹ ਦੱਸ, ਕਿੱਦੇ ਆਈ ਸੀ?
ਅੱਜ ਹੀ ਆਈ ਸੀ ਭੈਣੇ।
ਮੁੜ ਵੀ ਚੱਲੀ ਅੰਡੀ ਛੇਤੀ?
ਹਾਂ ਭੈਣੇ, ਘਰੇ ਨਹੀਂ ਸਰਦਾ। ਚੱਲ ਚੰਗਾ ਭੈਣੇ, ਚੱਲਦੀ ਆ, ਬੱਸ ਲੰਘ ਜੂ ਮੇਰੀ।
ਚੰਗਾ ਭੈਣੇ।
ਕਰਮੋ, ਤੂੰ?
ਸਤਿ ਸ਼੍ਰੀ ਅਕਾਲ ਵੀਰੇ।
ਤੂੰ ਕਿੱਧਰ ਚੱਲੀ ਆ? ਤੈਨੂੰ ਕਾਹਦੀ ਕਾਹਲੀ ਪਈ ਆ ਮੁੜਨ ਦੀ?
ਬਸ ਵੀਰੇ, ਘਰੇ ਨਹੀਂ ਸਰਦਾ, ਫਿਰ ਜ਼ਿਆਦਾ ਕਵੇਲਾ ਹੋ ਜਾਂਦਾ।
ਮੈਂ- ਮੈਨੂੰ ਸਰਪੰਚ ਤੱਕ ਥੋੜਾ ਕੰਮ ਸੀ, ਮੈਂ ਉੱਧਰ ਚਲਾ ਗਿਆ, ਤੇ ਤੂੰ ਮੁੜ ਵੀ ਚੱਲੀ ਆ ਘਰੋਂ? ਚੱਲ ਬੈਠ ਮੋਟਰਸਾਈਕਲ ਤੇ, ਚੱਲੀਏ ਘਰੇ।
ਪਰ ਵੀਰੇ।
ਪਰ ਪਰ ਕੁਛ ਨਹੀਂ, ਚੱਲ ਬੈਠ।
ਕਰਮੋ ਭੈਣੇ, ਤੂੰ ਚੱਲ ਅੰਦਰ, ਮੈਂ ਮੋਟਰਸਾਈਕਲ ਲਾ ਕੇ ਆਉਣਾ।
ਨਹੀਂ ਤੂੰ ਗਈ ਨਹੀਂ ਹਜੇ, ਇੱਥੇ ਹੀ ਫਿਰਦੀ ਆਂ ਗੇੜੇ ਖਾਂਦੀ।
ਭਾਬੀ, ਉਹ ਵੀਰਾ।
ਕੀ ਵੀਰਾ? ਚੰਗਾ ਭਲਾ ਤਾਂ ਤੈਨੂੰ ਸੂਟ ਦੇ ਕੇ ਤੇਰਾ ਮੱਥਾ ਡੰਮਿਆ ਸੀ, ਫੇਰ ਆ ਗਈ ਧੱਕੇ ਖਾ ਕੇ।
ਸਾਬਾਸੇ ਸਾਬਾਸੇ ਤੇਰੇ।
ਜੀ ਉਹ ਤਾਂ ਮੈਂ
ਬਸ ਸਭ ਕੁਝ ਸੁਣ ਲਿਆ ਮੈਂ, ਤੈਨੂੰ ਸ਼ਰਮ ਆ ਹੈਗੀ ਆ ਮਾੜੀ ਮੋਟੀ?
ਨਹੀਂ ਵੀਰੇ, ਤੁਸੀਂ ਮੇਰੇ ਕਰਕੇ ਘਰੇ ਕਲੇਸ਼ ਨਾ ਪਾਓ।
ਭੈਣ ਆ ਉਹ ਮੇਰੀ ਸਕੀ ਭੈਣ, ਇੱਕ ਮਾਂ ਦੇ ਕੁੱਖੋਂ ਜਨਮ ਲਿਆ ਸੀ ਦੋਵਾਂ ਨੇ। ਜਿੰਨਾ ਹੱਕ ਮੇਰਾ ਇਸ ਘਰ ਤੇ ਆ ਨਾ, ਉਨੀ ਇਹਦਾ ਗਾ। ਇੱਥੇ ਕੋਈ ਇਹ ਹਿੱਸੇ ਬਣਾਉਣ ਨਹੀਂ ਸੀ ਆਈ। ਬਸ ਇਹਦਾ ਇੱਕ ਦਿਨ ਲਈ ਮਿਲਣ ਆਈ ਸੀ, ਪਰ ਤੇਥੋਂ ਉਹ ਵੀ ਨਹੀਂ ਜਰ ਹੋਇਆ। ਇਸ ਵਿਹੜੇ ਵਿੱਚ ਖੇਡ ਕੇ ਅਸੀਂ ਇਕੱਠੇ ਵੱਡੇ ਹੋਏ ਆ, ਇਕੱਠਾ ਨੇ ਇਹ ਘਰ ਦਾ ਦੁੱਖ ਸੁੱਖ ਸੀ ਆਪਦੇ ਪਿੰਡੇ ਤੇ ਹੰਢਾਇਆ, ਤੇ ਤੂੰ ਕੱਲ ਦੀ ਆਈ ਇਹ ਘਰ ਤੇ ਕਬਜ਼ਾ ਕਰਕੇ ਬੈਠ ਗਈ। ਮਾਂ ਦੇ ਮਰਨ ਤੋਂ ਬਾਅਦ ਇਹ ਘਰ ਨੂੰ ਮੇਰੀ ਭੈਣ ਨੇ ਸਾਂਭਿਆ। ਕਿਸੇ ਵੇਲੇ ਇਹ ਵਿਹੜੇ ਦੀ ਰੌਣਕ ਸੀਗੀ ਮੇਰੀ ਭੈਣ, ਤੂੰ ਉਸੇ ਨੂੰ ਹੀ ਘਰੋਂ ਭਜਾ ਦਿੱਤਾ। ਰੱਖੜੀ ਬੰਨਣ ਦਾ ਇਹ ਮਤਲਬ ਨਹੀਂ ਕਿ ਉਹ ਸੂਟ ਲੈਣ ਆਈ ਆ। ਰੱਖੜੀ ਬੰਨਣ ਦਾ ਤਾਂ ਇੱਕ ਬਹਾਨਾ। ਉਹ ਮਿਲਣ ਆਈ ਆ ਆਪਦੇ ਬਾਪੂ ਨੂੰ, ਉਹ ਮਿਲਣ ਆਈ ਆ ਆਪਦੇ ਭਰਾ ਨੂੰ, ਉਹ ਮਿਲਣ ਆਈ ਆ ਉਹ ਵਿਹੜੇ ਨੂੰ ਜਿਹੜੇ ਵਿਹੜੇ ਵਿੱਚ ਖੇਡ ਕੇ ਉਹ ਵੱਡੀ ਹੋਈ ਆ। ਉਹ ਮਿਲਣ ਆਈ ਆ ਉਹ ਘਰ ਨੂੰ ਜਿਸ ਘਰ ਦੀ ਕਦੇ ਉਹ ਰਾਣੀ ਹੁੰਦੀ ਸੀ। ਚੱਲ ਨਿਕਲ ਜਾ ਸਾਡੇ ਘਰੋਂ, ਮੈਨੂੰ ਨਹੀਂ ਲੋੜ ਤੇਰੀ।
ਨਾ ਵੀਰੇ, ਏਦਾਂ ਨਾ ਕਰੋ।
ਨਹੀਂ ਕਰਮੋ, ਇਹੋ ਜਿਹਿਆਂ ਨੂੰ ਇਹੀ ਸਜ਼ਾ ਮਿਲਣੀ ਚਾਹੀਦੀ ਆ। ਜਦੋਂ ਇਹਦੇ ਰਿਸ਼ਤੇਦਾਰ ਆਉਂਦੇ ਆ, ਉਹਨਾਂ ਨੂੰ ਤਾਂ ਇਹ ਸ਼ਾਹੀ ਪਨੀਰ ਬਣਾ ਬਣਾ ਖਵਾਉਂਦੀ ਆ, ਤੇ ਮੇਰੀ ਭੈਣ ਨੂੰ ਇਹ ਤੋਂ ਇੱਕ ਚਾਹ ਦੀ ਘੁੱਟ ਵੀ ਨਹੀਂ ਸਰੀ। ਮੈਨੂੰ ਨਹੀਂ ਲੋੜ ਇਹੋ ਜਿਹੀ ਜਨਾਨੀ ਦੀ ਜਿਹੜੀ ਸਾਡੇ ਭੈਣ ਭਰਾਵਾਂ ਦੇ ਵਿੱਚ ਫਰਕ ਪਾਵੇ। ਚੱਲ ਚੱਕ ਆਪਦੀ ਟੈਂਟ ਫੜੀ, ਤੁਰਦੀ ਲੱਗ।
ਨਾ ਵੀਰੇ, ਏਦਾਂ ਨਾ ਕਰ, ਮਾਫ ਕਰ ਦੇ ਭਾਬੀ ਨੂੰ।
ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਮਾਫੀ ਮੇਰੇ ਤੋਂ ਨਹੀਂ, ਕਰਮੋ ਤੋਂ ਮੰਗ।
ਮੈਨੂੰ ਮਾਫ ਕਰ ਦੇ ਕੰਮੋ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਅੱਜ ਤੋਂ ਤੂੰ ਮੇਰੀ ਨਣਦ ਨਹੀਂ, ਮੇਰੀ ਧੀ ਆ।
ਕੋਈ ਗੱਲ ਨਹੀਂ ਭਾਬੀ ਜੀ।
ਘਰੇ ਆ।